ਪਾਰਲੀਮੈਂਟ ਚ।
ਹਾਂਜੀ, ਇਹ ਸਾਡੇ ਬਲਾਕ ਪ੍ਰਧਾਨ ਨੇ ਜੀ ਸਾਥੀ ਜੀ।
ਇੱਕ ਮਿੰਟ।
ਸਾਡੇ ਢੀਂਡਸਾ ਸਾਹਿਬ ਆਲੋਵਾਲ ਬਲਾਕ ਦੇ ਹਾਂਜੀ ਹਾਂਜੀ ਹਾਂਜੀ
ਸਾਹਿਬ ਦੇ ਪੁਰਾਣੇ ਸਾਡੇ ਬਜ਼ੁਰਗ ਜ਼ਰੂਰ ਹੋ ਗਏ ਨੇ।
ਬਲਾਕ
ਸਰਪੰਚ ਸਾਹਿਬ ਦੇਖੋ। ਆਓ ਸਰ। ਭਾਈ ਦੇਖੋ, ਅੱਗੇ ਪਿੱਛੇ ਜੀ। ਇੱਧਰ ਇੱਧਰ, ਹਾਂਜੀ ਭਾਈ ਦੇਖੋ ਇੱਧਰ।
ਕਰੋ ਅੱਗੇ।
ਇਹ ਗਵਰਨਮੈਂਟ ਜਿਹੜੀ ਹੈ, ਪਹਿਲੇ ਪੰਚਾਇਤਾਂ ਵੀ ਇਹਨਾਂ ਨੂੰ, ਪੰਚਾਇਤ ਦੀਆਂ ਇਲੈਕਸ਼ਨਸ ਵੀ ਇਹਨਾਂ ਨੂੰ ਫੋਰਸ ਹਾਈ ਕੋਰਟ ਨੇ ਕੀਤੀ। ਇਹ ਵੀ ਹੁਣ ਇਹਨਾਂ ਨੂੰ ਝਿੜਕ ਪਈ ਹੈ ਆਨਰੇਬਲ ਸੁਪਰੀਮ ਕੋਰਟ। ਇਹਨਾਂ ਦੀ ਤੇ ਮ- ਮਨਸ਼ਾ ਕਿਤੇ ਵੀ ਇਲੈਕਸ਼ਨ ਕਰਵਾਉਣ ਦੀ ਹੈ ਹੀ ਨਹੀਂ, ਇਹ ਮਜਬੂਰੀ ਨਾਲ ਕਰਨੀਆਂ ਪੈ ਰਹੀਆਂ। ਪੰਚਾਇਤਾਂ ਦੀਆਂ ਇਲੈਕਸ਼ਨਸ ਵੀ ਲੇਟ, ਕਾਰਪੋਰੇਸ਼ਨ ਦੀ ਇਲੈਕਸ਼ਨ ਵੀ ਲੇਟ, ਮਿਊਨਿਸਪੈਲਿਟੀ ਦੀ ਇਲੈਕਸ਼ਨ, ਕਿਉਂਕਿ ਇਹਨਾਂ ਨੇ ਕੀਤਾ ਤੇ ਕੁਝ ਵੀ ਨਹੀਂ। ਐਗਜ਼ੈਕਟਲੀ ਇਲੈਕਸ਼ਨ ਤੇ ਉਹ ਆਦਮੀ ਕਰਾਉਂਦਾ ਹੈ ਸ਼ੌਕ ਨਾਲ ਜਿਹਨੂੰ ਪਤਾ ਹੁੰਦਾ ਮੈਂ ਕੰਮ ਕੀਤਾ। ਹੁਣ ਇਹ ਗਵਰਨਮੈਂਟ ਤੇ ਟਾਈਮ ਟਪਾ ਰਹੀ, ਇਹ ਮਜਬੂਰੀ ਬਣ ਗਈ, ਕਨਸਟੀਟਿਊਸ਼ਨਲ ਮਜਬੂਰੀ ਹੈ ਕਿ ਪੰਜ ਸਾਲ ਚ ਇਲੈਕਸ਼ਨ ਹੋਣੀ। ਇਹਨਾਂ ਦਾ ਵੱਸ ਚੱਲਦਾ ਤੇ ਪੰਦਰਾਂ ਸਾਲ ਹੀ ਨਹੀਂ ਸੀ ਕਰਾਇਆ। ਉਹ ਇਹ ਮਜਬੂਰੀ ਦਾ ਨਾਮ ਤੁਹਾਡੇ ਸਾਹਮਣੇ ਹੀ ਹੈ। ਅੱਜ ਮੇਰੇ ਨੌਜਵਾਨ ਨੇ, ਸਾਡੇ ਸਾਥੀ ਮਹਿੰਦਰਾ ਸਾਹਿਬ ਨੇ ਮੈਨੂੰ, ਰੋਹਿਤ ਮਹਿੰਦਰਾ ਜੀ ਨੇ ਬੁਲਾਇਆ। ਪਹਿਲੀ ਗੱਲ ਤਾਂ ਮੇਰੇ ਭਤੀਜੇ ਨੇ, ਬ੍ਰਹਮ ਜੀ ਦੇ ਬੇਟੇ ਨੇ। ਬ੍ਰਹਮ ਜੀ ਨਾਲ ਮੇਰਾ ਦੂਜੀ ਪੀੜ੍ਹੀ ਦਾ ਰਿਸ਼ਤਾ ਇਹਨਾਂ ਦੇ ਨਾਲ। ਇਹਨਾਂ ਨੇ ਆਪਣੇ ਅਹੁਦੇਦਾਰਾਂ ਦੀ ਮੀਟਿੰਗ ਬੁਲਾਈ ਹੈ। ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਰਿਆਂ ਨਾਲੋਂ ਵੱਧ ਤੇ ਧਿਆਨ ਵੇਖੋ, ਅਸਲ ਕਿਸੇ ਵੀ ਪਾਰਟੀ ਦੀ ਤਾਕਤ ਜਿਹੜੀ ਹੈ, ਉਹਦੀ ਬੈਕਬੋਨ ਜਿਹੜੇ ਨੇ ਅਹੁਦੇਦਾਰ। ਸੋ ਅੱਜ ਅਸੀਂ ਆਪਣੇ ਅਹੁਦੇਦਾਰਾਂ ਨਾਲ ਆਪਣੀ ਗੁਫ਼ਤਗੂ ਕਰਾਂਗੇ, ਪੰਜਾਬ ਦੇ ਕੀ ਸਿਆਸੀ ਮਾਹੌਲ ਹੈ, ਸਪੈਸ਼ਲੀ ਕਿਉਂਕਿ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣ ਵਾਲੀਆਂ ਨੇ, ਇਹਦੇ ਬਾਰੇ ਵੀ ਚਰਚਾ ਸਾਰਿਆਂ ਦੀ ਕਰਾਂਗੇ ਤੇ ਮਿਲਾਂਗੇ ਕੱਲ੍ਹ ਤੋਂ ਅਸੀਂ। ਪੰਜ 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 ਛੇ ਨਾ ਕਰੋ। ਦੇਖੋ, ਮੇਰੀ ਇੱਕੋ ਗੁਜ਼ਾਰਿਸ਼ ਹੈ ਕਿ ਪਾਰਟੀ ਉਹ ਇੰਡੀਪੈਂਡੈਂਟ ਹੈ, ਜੋ ਮਰਜ਼ੀ ਉਹ ਕਰੇ, ਹੈ ਹੀ ਉਹਨਾਂ ਕੋਲ ਕੁਝ ਨਹੀਂ ਦੱਸਣ ਹੈ, ਕਿਉਂਕਿ ਮੈਂ ਜਦੋਂ ਸਰ ਸੁਖਬੀਰ ਸਿੰਘ ਬਾਦਲ ਹਰ ਗੱਲ ਤਸਲੀਮ ਵੀ ਕਰਦੇ, ਇਸ ਤੋਂ ਬਾਅਦ ਹੁਣ ਸੁਧਾਰ ਇਹਨਾਂ ਨੇ ਕੀ ਕਰਨਾ ਹੈ?
ਹੁਣ ਤੇ ਇਹਨਾਂ ਨੇ ਵੀ ਅੰਦਾਜ਼ਾ ਲਾ ਲਿਆ ਕਿ ਸਾਰਾ ਕੰਮ ਜਿਹੜਾ ਹੈ ਇੱਕ ਬਰਾਬਰ ਹੀ ਹੋ ਗਿਆ। ਜਿਹੜੀ ਗੱਲ ਦਾ ਸ਼ੰਕਾ ਸੀ ਪੰਜਾਬ ਦੇ ਲੋਕਾਂ, ਉਹ ਤੇ ਸਾਫ਼ ਤੌਰ ਜਦੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਏ ਨੇ, ਆਪਣਾ ਹਰ ਗੁਨਾਹ ਜਿਹੜਾ ਇਹਨਾਂ ਨੇ ਖੁਦ ਤਸਲੀਮ ਕਰ ਲਿਆ, ਤੇ ਹੁਣ ਕੋਈ ਬਕਾਇਆ ਗੱਲ ਤੇ ਰਹਿ ਹੀ ਨਹੀਂ ਗਈ। ਸੋ ਮੈਂ ਸਮਝਦਾ ਕਿ ਇਹਦੇ ਵਿੱਚੋਂ ਨਿਕਲਣਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਡਿਫਿਕਲਟ ਹੋਊਗਾ, ਜਿਸ ਕਿਸਮ ਦੇ ਇਹ ਆਪ ਹੀ ਖੁਦ ਕਬੂਲ ਕੇ ਹਰ ਚੀਜ਼ ਜਿਹੜੀ ਸੱਚਾਈ ਸੀ ਉਹਨੂੰ ਬਹੁਤ ਲੇਟ ਕਬੂਲਿਆ। ਵੇਖੋ, ਲੋਕਾਂ ਨੇ ਤੇ ਦੋ ਹਜ਼ਾਰ ਸਤਾਰਾਂ ਚੋਂ ਹੀ ਪੋਲੀਟੀਕਲੀ ਇਹਨਾਂ ਨੂੰ ਰਿਜੈਕਟ ਕਰ, ਫਿਰ ਉੱਨੀ ਦੀ ਪਾਰਲੀਮੈਂਟ ਆਈ, ਫਿਰ ਰਿਜੈਕਸ਼ਨ ਹੋਈ ਹੈ ਅਕਾਲੀ ਦਲ ਦੀ, ਫਿਰ ਬਾਈ ਦੇ ਵਿੱਚ ਰਿਜੈਕਸ਼ਨ ਹੋਈ, ਬਾਈ ਦੇ ਵਿੱਚ ਤੇ ਨਿਰੇ ਤਿੰਨ ਹੀ ਰਹਿ ਗਏ, ਤੇ ਫਿਰ ਚੌਵੀ ਦੇ ਵਿੱਚ ਰਿਜੈਕਸ਼ਨ ਹੋ ਗਈ। ਹੁਣ ਧਾਰਮਿਕ ਤੌਰ ਤੇ ਜਿਹੜੇ ਲੋਕਾਂ ਦੀਆਂ ਪਹਿਲੇ ਸ਼ੰਕਾ ਸੀ ਉਹ ਸੱਚਾਈ ਵਿੱਚ ਤਬਦੀਲ ਹੋ ਗਿਆ। ਹੁਣ ਇਹਨਾਂ ਨੂੰ ਕੱਢਣ ਪਾਉਣ ਨੂੰ ਤਾਂ ਕੋਈ ਨਹੀਂ। ਜਦੋਂ ਅਸੀਂ ਸਾਰੇ ਗੁਨਾਹ ਕਬੂਲ ਕਰ ਲਏ, ਇਸ ਤੋਂ ਬਾਅਦ ਹੁਣ ਕੀ ਇਹ ਲੀਡ ਕਰਨਗੇ ਤੇ ਕੀ ਲੋਕ ਇਹਨਾਂ ਦੇ ਇਹਨਾਂ ਦੇ ਉੱਤੇ ਵਿਸ਼ਵਾਸ ਰੱਖਣਗੇ?
ਕੁਝ ਪਾਰਟੀਆਂ ਨੂੰ ਕਹਿੰਦੇ ਵੀ ਸਮਾਂ ਘੱਟ ਹੈ, ਕੁਝ ਪਾਰਟੀਆਂ ਨੂੰ ਤਾਂ ਵਾਰਡ ਦੇ ਵਿੱਚ ਬੰਦੇ ਵੀ ਨਹੀਂ ਲੱਭ ਰਹੇ। ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਐਵਰੇਜ ਇੱਕ ਵਾਰਡ ਤੋਂ ਦਸ ਦਸ ਉਮੀਦਵਾਰ ਨੇ ਫਾਰਮ ਭਰੇ ਨੇ, ਕਿੱਦਾਂ ਦੇਖਦੇ ਹੋ?
ਜਿਹੜੀਆਂ ਲੋਕਲਾਈਜ਼ਡ ਇਲੈਕਸ਼ਨਸ ਹੁੰਦੀਆਂ, ਤੁਹਾਨੂੰ ਪਤਾ ਹੈ ਕਿ ਇਸ ਕਿਸਮ ਦੇ ਹੀ ਹਾਲਾਤ ਚੱਲਦੇ ਨੇ। ਤੇ ਵੇਖੋ, ਇਹ ਅਖੀਰ ਮੇਰੀ ਇਹ ਗੱਲ ਸੁਣ ਲਓ, ਬਾਨਵੇਂ ਆਏ ਸੀ, ਬਾਨਵੇਂ ਸਾਲ ਲਈ ਆ, ਇਹ ਇਹਨਾਂ ਦੀ ਅਖੀਰਲੀ ਇਲੈਕਸ਼ਨ ਹੈ। ਸ਼ੌਕ ਨਾਲ ਲੋਕਾਂ ਨੂੰ ਲੜ ਲੁੜ ਲੈਣੀ ਚਾਹੀਦੀ ਹੈ। ਇਸ ਤੋਂ ਬਾਅਦ ਇਹਨਾਂ ਨੂੰ ਲੱਭਣਾ ਤਾਂ ਕੁਝ ਨਹੀਂ, ਕੱਢਣ ਪਾਉਣ ਨੂੰ ਤਾਂ ਹੈ ਹੀ ਕੁਝ ਨਹੀਂ। ਕਿਸੇ ਦੀ ਜ਼ਿੰਦਗੀ ਸੇਫ ਨਹੀਂ, ਕਿਸੇ ਦਾ ਮਾਲ ਸੇਫ ਨਹੀਂ, ਪੰਜਾਬ ਦਾ ਵਪਾਰ ਸੇਫ ਨਹੀਂ, ਕਿਸੇ ਦੀ ਜ਼ਿੰਦਗੀ ਸੇਫ ਨਹੀਂ, ਤਾਂ ਇੱਥੋਂ ਕੋਈ ਦੇਣ ਲੈਣ ਨੂੰ, ਕੱਢਣ ਪਾਉਣ ਨੂੰ ਤਾਂ ਕੁਝ ਵੀ ਨਹੀਂ ਇਸ ਗਵਰਨਮੈਂਟ ਕੋਲ। ਅਖੀਰਲੇ ਸਾਹਾਂ ਦੇ ਉੱਤੇ ਸਰਕਾਰ ਹੈ। ਸੌ ਪਰਸੈਂਟ ਹੀ ਤਗੜੇ ਨਾਲ, ਇਹਦੇ ਕੋਈ ਦੋ ਰਾਏ ਨਹੀਂ ਹੈ। ਪਾਰਟੀ ਕਿਹੜੀ ਹੈ? ਹੁਣ ਪਾਰਟੀਆਂ ਸਾਹਮਣੇ ਦੋ ਹੀ ਨੇ, ਜਾਂ ਜਿਹੜੀ ਮੌਜੂਦਾ ਇਹ ਕਿਉਂਕਿ ਤਾਕਤ ਦੇ ਵਿੱਚ ਇਹਨਾਂ ਨੂੰ ਥੋੜ੍ਹਾ ਮੋਟਾ ਸਾਹ ਇਸ ਗੱਲ ਦਾ ਆ ਰਿਹਾ ਕਿ ਇਹਨਾਂ ਦੇ ਕੋਲ ਆਕਸੀਜਨ ਦੇ ਸਿਲੰਡਰ ਇਹਨਾਂ ਦੇ ਮੂੰਹ ਨੂੰ ਲਾਏ, ਇਹਨਾਂ ਕੋਲ ਸਰਕਾਰ ਹੈ, ਤੇ ਆਪੋਜੀਸ਼ਨ ਦੇ ਵਿੱਚ ਕਾਂਗਰਸ, ਹੋਰ ਤਾਂ ਕੋਈ ਹੈ ਹੀ ਨਹੀਂ। ਬਾਕੀਆਂ ਪਾਰਟੀਆਂ ਤਾਂ ਸਾਰੀਆਂ ਤਾਂ ਵਿਚਾਰਿਆਂ ਦਾ ਆਕਸੀਜਨ ਦੇ ਸਿਲੰਡਰ ਵੀ ਹੈ ਨਹੀਂ। ਲੜ ਹੀ ਰਹੇ ਤਾਂ ਹੀ ਇੱਥੇ ਆਏ ਆ। ਮੈਂ ਤੇ ਪੰਜਾਬ ਵਾਸਤੇ ਤਾਂ ਦੱਸ ਸਕਦਾ, ਦਿੱਲੀ ਦੀ ਗੱਲ ਕਰਨੀ ਜਾਂ ਪੰਜਾਬ ਤੋਂ ਬਾਹਰ ਦੀ ਗੱਲ ਕਰਨ ਦੀ ਜਿਹੜੀ ਹੈ ਉਹ ਮੈਂ ਮੇਰਾ ਖਿਆਲ ਹੈ I am not the right person.
ਉਹ ਸਾਰੇ ਨੂੰ ਅਨਫੋਰਚੂਨੇਟ ਗੱਲ ਹੈ ਕਿ ਇੱਕ ਗੱਲ ਸਮੁੱਚੀ ਕਿਸਾਨੀ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਨਰਿੰਦਰ ਮੋਦੀ ਜਿਹੜਾ ਇਹ ਰਿਪਰੈਜ਼ੈਂਟੇਟਿਵ ਹੈ ਕਾਰਪੋਰੇਟ ਹਾਊਸਿਸ ਜਾਂ ਵਪਾਰੀ ਜਿਹੜੇ ਨੇ, ਵੱਡੇ ਵਪਾਰੀ, ਜਾਂ ਉਹ ਬਚਾਏ ਜਾ ਸਕਦੇ ਜਾਂ ਕਿਸਾਨ ਬਚਾਏ ਜਾ ਸਕਦੇ। ਵਰਲਡ ਓਵਰ ਸਾਰੀ ਲੜਾਈ ਕਾਰਪੋਰੇਟ ਵਰਲਡ ਦੀ ਕਿਸਾਨੀ ਨਾਲ ਹੋ ਰਹੀ। ਤਾਂ ਉਹਨਾਂ ਨੇ ਤਾਂ ਸਾਫ਼ ਤੌਰ ਕਈ ਸਾਲਾਂ ਦਾ ਸੰਕੇਤ ਦੇ ਦਿੱਤੇ ਨੇ ਕਿ ਅਸੀਂ ਕਾਰਪੋਰੇਟ ਵਰਲਡ ਦੇ ਨਾਲ, ਅਸੀਂ ਕਿਸਾਨੀ ਨਾਲ ਤੇ ਖੇਤ ਮਜ਼ਦੂਰਾਂ ਨਾਲ, ਸਾਨੂੰ ਕੋਈ ਆਸ ਉਮੀਦ ਰੱਖਣੀ ਨਹੀਂ ਚਾਹੀਦੀ। ਮੈਂ ਤੇ ਅਪੀਲ ਕਰਾਂਗਾ ਡੱਲੇਵਾਲ ਸਾਹਿਬ ਸਾਰਿਆਂ ਨੂੰ, ਇਹਨਾਂ ਤੇ ਉਮੀਦ ਨਾ ਰੱਖੋ। ਜਿੱਦਣ ਹਿੰਦੁਸਤਾਨ ਦੇ ਵਿੱਚ ਕੋਈ ਤਬਦੀਲੀ ਆਏਗੀ, ਫੇਰ ਹੀ ਇਹਨਾਂ ਦੀ ਸੁਣਵਾਈ ਹੋਣੀ। ਜਿਸ ਇੱਕ ਆਜ਼ਾਦਾਨਾ ਦੇਸ਼ ਦੇ ਵਿੱਚ ਇੱਕ ਆਪਣੇ ਕਿਸਾਨ ਨੂੰ ਦਿੱਲੀ ਤੱਕ, ਆਪਣੇ ਕੈਪੀਟਲ ਤੱਕ ਪਹੁੰਚਣ ਦੀ ਇਜਾਜ਼ਤ ਨਹੀਂ ਦਿੱਤੀ ਬਿਨਾਂ ਵੈਪਨ ਤੋਂ, ਬਿਨਾਂ ਕਿਸੇ ਗਲਤੀਆਂ ਤੋਂ। ਇੱਕ ਸੌ ਇੱਕ ਦੀ ਮੈਨੂੰ ਦੱਸੋ ਤਾਦਾਦ ਕਿੰਨੀ ਕੁ ਹੁੰਦੀ, ਜਿੱਥੇ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਲੱਖ ਲੋਕ ਹਰ ਰੋਜ਼ ਦਿੱਲੀ ਨੂੰ ਵਿਜ਼ਿਟ ਕਰਦੇ। ਜੇ ਇੱਕ ਸੌ ਇੱਕ ਕਿਸਾਨ ਵੀ ਤੁਰ ਜਾਂਦਾ ਤੇ ਜੇ ਇਹਨਾਂ ਨੇ ਗੱਲ ਤੁਹਾਡੀ ਸੁਣਨੀ ਨਹੀਂ, ਇਹਨੂੰ ਸੁਣਾ ਕੇ ਕਰਨਾ ਕੀ ਹੈ?
ਹਾਂ ਸਰ, ਜਿਹੜਾ ਅੱਜ ਪਟਿਆਲਾ ਦਿਹਾਤੀ ਦੇ ਵੱਲੋਂ ਪ੍ਰੋਗਰਾਮ ਰੱਖਿਆ ਗਿਆ, ਬਾਜਵਾ ਜੀ ਇੱਥੇ ਆਏ ਸੀ, ਵਿਸ਼ੇਸ਼ ਕਾਰਨ ਕੀ ਸੀ ਸਰ ਮੇਰੇ ਮੀਟਿੰਗ ਦਾ?
ਪਹਿਲਾਂ ਤਾਂ ਸਾਡਾ ਮਹੀਨਾਵਾਰ ਮੀਟਿੰਗ ਜਿਹੜੀਆਂ ਹੁੰਦੀਆਂ, ਕਿਉਂਕਿ ਸਾਲ ਦੀ ਸਮਾਪਤੀ ਹੋ ਰਹੀ ਹੈ, ਸੋ ਸਾਰੇ ਹੀ ਅਹੁਦੇਦਾਰਾਂ ਨਾਲ ਇੱਕ ਤਾਂ ਮੀਟਿੰਗ ਕਰਕੇ ਅਗਲੀ ਰੂਪਰੇਖਾ ਨਿਰਧਾਰਿਤ ਕਰਨੀ ਸੀਗੀ ਔਰ ਨਾਲ ਹੀ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੈ ਉਹਦੇ ਲਈ ਰਣਨੀਤੀ, ਉਹਦੇ ਲਈ ਮੋਟੀਵੇਸ਼ਨ, ਉਹਦੇ ਲਈ ਇੱਕ ਨਵੀਂ ਦਿਸ਼ਾ ਕਿਵੇਂ ਲੈਣੀ ਹੈ, ਉਹ ਗਾਈਡੈਂਸ ਸਾਡੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਜੀ ਬਾਜਵਾ ਔਰ ਨਾਲ ਹੀ ਸਾਡੇ ਡਾਕਟਰ ਧਰਮਵੀਰ ਗਾਂਧੀ ਜੀ, ਉਹ ਸਾਡੇ ਮੈਂਬਰ ਆਫ ਪਾਰਲੀਮੈਂਟ ਆਏ ਸੀਗੇ ਔਰ ਸਾਰੇ ਸਾਡੇ ਇਸ ਹਲਕੇ ਦੇ ਸਾਰੇ ਕਾਂਗਰਸ ਪਾਰਟੀ ਦੇ ਪਰਿਵਾਰ ਨੂੰ ਸੰਬੋਧਨ ਕਰਕੇ ਗਏ ਨੇ।
ਤੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਚੋਣਾਂ ਦਾ ਐਲਾਨ ਹੋਇਆ, ਤੁਸੀਂ ਕਿਵੇਂ ਦੇਖਦੇ ਹੋ? ਇੱਕ ਤਾਂ ਬਹੁਤ ਲੇਟ ਹੋ ਗਈਆਂ, ਤੇ ਕਿਵੇਂ ਲੱਗਦਾ ਕਾਂਗਰਸ ਪਾਰਟੀ ਵੱਲੋਂ ਕਿਸ ਤਰ੍ਹਾਂ ਤਿਆਰੀ?
ਇਹ ਨਾ ਤਾਂ ਕਿਸੇ ਸਰਕਾਰ ਦੀ ਵਜ੍ਹਾ ਨਾਲ ਚੋਣਾਂ ਐਲਾਨ ਹੋਈਆਂ ਨੇ, ਇਹ ਮਾਣਯੋਗ ਹਾਈ ਕੋਰਟ ਔਰ ਮਾਣਯੋਗ ਸੁਪਰੀਮ ਕੋਰਟ ਦੀ ਇੰਟਰਵੈਂਸ਼ਨ ਤੋਂ ਬਾਅਦ ਚੋਣਾਂ ਐਲਾਨੀਆਂ ਗਈਆਂ ਨੇ। ਇਹ ਸਰਕਾਰ ਦਾ ਵੱਸ ਚੱਲਦਾ ਇਹ ਚੋਣਾਂ ਨਹੀਂ ਸੀ ਕਰਾ ਰਹੇ। ਉਹਦਾ ਕਾਰਨ ਹੈ ਕਿ ਜ਼ਮੀਨ 'ਤੇ ਇਹਨਾਂ ਦੇ ਜਿਹੜੇ ਪੈਰ ਜੰਮੇ ਸੀਗੇ ਪਹਿਲਾਂ ਦੋ ਹਜ਼ਾਰ ਬਾਈ ਤੋਂ ਪਹਿਲਾਂ, ਉਹ ਉਖੜ ਚੁੱਕੇ ਨੇ। ਉਹਦਾ ਕਾਰਨ ਹੈ ਕਿ ਬੇਰੁਜ਼ਗਾਰੀ ਸਿਰ ਚੜ੍ਹ ਬੋਲ ਰਹੀ ਹੈ। ਉਹਦਾ ਕਾਰਨ ਹੈ ਪੰਜਾਬ ਨੂੰ ਡੈਟ ਕ੍ਰਾਈਸਿਸ ਹੈ ਜਿਹੜਾ ਇੱਕ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਇਹਨਾਂ ਨੇ ਸਿਰ ਲੈ ਲਿਆ। ਪੱਚੀ ਲੱਖ ਨੌਕਰੀਆਂ ਇਹਨਾਂ ਨੇ ਕਹੀਆਂ ਸੀ ਅਸੀਂ ਦੇਵਾਂਗੇ, ਹਜੇ ਤੱਕ ਚਾਲੀ ਹਜ਼ਾਰ ਦਾ ਗੂਗਾ ਗਾ ਰਹੇ ਨੇ। ਉਹ ਕਿਹੜੇ ਚਾਲੀ ਹਜ਼ਾਰ ਹੈ ਉਹ ਵੀ ਸਾਨੂੰ ਸਮਝ ਨਹੀਂ ਆ ਰਹੀ। ਸੋ ਇਹ ਕਾਰਨ ਨੇ ਨੌਜਵਾਨ ਦੁਖੀ ਹੈ, ਮਹਿਲਾਵਾਂ ਦੁਖੀ ਨੇ ਔਰ ਪੰਜਾਬ ਦਾ ਇੰਡਸਟਰੀਲਿਸਟ ਦੁਖੀ ਹੈ, ਪੰਜਾਬ ਦੇ ਕਿਸਾਨ ਦੁਖੀ ਨੇ, ਹਰ ਵਰਗ ਇਸ ਸਮੇਂ ਔਖਾ ਹੈ। ਸੋ ਇਸ ਕਰਕੇ ਕਾਰਪੋਰੇਸ਼ਨ ਇਲੈਕਸ਼ਨਸ ਨੂੰ, ਕਮੇਟੀ ਇਲੈਕਸ਼ਨ ਨੂੰ ਡਿਲੇ ਕਰ ਰਹੇ ਸੀਗੇ।
ਪਰ ਜੇ ਆਪਾਂ ਕਿਸਾਨਾਂ ਦੀ ਗੱਲ ਕਰੀਏ, ਸ਼ੰਭੂ ਬਾਰਡਰ ਤੇ ਅੱਥਰੂ ਗੋਲੇ ਦੇ ਗੋਲੇ ਸੁੱਟੇ ਜਾ ਰਹੇ ਹੈ ਤੇ ਕਿਸਾਨ ਜ਼ਖਮੀ ਹੋ ਰਹੇ ਹਨ, ਉਹਨੂੰ ਕਿਵੇਂ ਦੇਖ ਰਹੇ ਹੋ? ਤੇ ਇਧਰ ਇਲੈਕਸ਼ਨ ਹੈ।
ਆਹ ਦੁੱਖ ਦੀ ਗੱਲ ਹੈ ਕਿਉਂਕਿ ਭਾਜਪਾ ਸਰਕਾਰ ਜਿਹੜਾ ਸਾਡੇ ਕਿਸਾਨਾਂ ਦਾ ਸੈਂਟੀਮੈਂਟ ਹੈ, ਉਹਨੂੰ ਬਿਲਕੁਲ ਵੀ ਕੇਟਰ ਨਹੀਂ ਕਰ ਰਹੀ। ਕਿਸਾਨਾਂ ਦੇ ਜਿਵੇਂ ਹੁੰਦਾ ਇੱਕ ਵਿਰੁੱਧ ਸਰਕਾਰ ਜਿਵੇਂ ਆ ਗਈ ਹੁੰਦੀ, ਇੱਕ ਦੀਵਾਰ ਬਣ ਕੇ, ਉੱਚੀ ਦੀਵਾਰ ਕਿਸਾਨਾਂ ਅੱਗੇ ਬਣ ਕੇ ਖੜ੍ਹੀ ਹੋ ਗਈ ਹੁੰਦੀ ਹੈ, ਇੱਦਾਂ ਦਾ ਵਰਤਾਵਾ ਇਹ ਮੋਦੀ ਸਰਕਾਰ ਵੱਲੋਂ ਹੋ ਰਿਹਾ ਔਰ ਇਹਦੀ ਨਿੰਦਿਆ ਹਰ ਪੰਜਾਬੀ ਨਿੰਦਿਆ ਕਰ ਰਿਹਾ।
ਅਹ ਸਾਬਕਾ ਜਿਹੜਾ ਮੇਅਰ ਰਹੇ ਨੇ, ਆਪਾਂ ਅ, ਸੰਜੀਵ ਬਿੱਟੂ ਦੀ ਗੱਲ ਕਰੀਏ, ਉਹਨਾਂ ਦੇ ਭਾਜਪਾ ਦੇ ਵਿੱਚੋਂ ਕਹਿੰਦੇ ਉਹਨਾਂ ਨੇ ਵਾਕਆਊਟ ਕੀਤਾ ਗਿਆ, ਉਹਨਾਂ ਨੂੰ ਕੱਢਿਆ ਗਿਆ, ਤੇ ਜੇ ਕਾਂਗਰਸ ਵੱਲ ਆਉਂਦੇ ਨੇ, ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਨਹੀਂ ਨਹੀਂ, ਕਿਸੇ ਦਾ ਵਾਕਆਊਟ, ਕਿਸੇ ਦਾ ਫੈਸਲਾ, ਇਹ ਕਾਂਗਰਸ ਪਾਰਟੀ ਆਪਣੇ ਰਾਹ ਲੱਗੀ ਹੋਈ ਹੈ, ਆਪਣੇ ਰਾਹ 'ਤੇ ਚੱਲ ਰਹੀ ਹੈ ਔਰ ਪੂਰੇ ਤਗੜੇ ਤਰੀਕੇ ਨਾਲ ਆਪਣਾ ਲੱਗੀ ਹੋਈ ਹੈ। ਢਾਈ ਸਾਲ ਜਿਹੜੇ ਲੋਕਾਂ ਨੇ ਮਿਹਨਤ ਕੀਤੀ ਹੈ ਕਾਂਗਰਸ ਪਾਰਟੀ ਲਈ, ਕਾਂਗਰਸ ਪਾਰਟੀ ਉਹਨਾਂ ਨੂੰ ਪਹਿਲ ਦਊਗੀ।
ਜਿਹੜੇ ਵਰਕਰ ਲੰਬੇ ਸਮੇਂ ਤੋਂ ਕਾਂਗਰਸ ਨਾਲ ਜੁੜੇ ਹੋਏ ਨੇ, ਜਿਹੜੇ ਕੈਂਡੀਡੇਟ ਬਣਨਾ ਚਾਹੁੰਦੇ ਨੇ, ਇੱਕ ਵਾਰ ਦੇ ਵਿੱਚ ਤਿੰਨ ਤਿੰਨ ਵੀ ਨੇ, ਤੁਸੀਂ ਕਿਵੇਂ ਦੇਖਦੇ ਹੋ ਵੀ ਕਿਹੜੇ ਕੈਂਡੀਡੇਟ ਰੱਖੇ ਜਾਣਗੇ ਕੈਪਟਨ?
ਇਹ ਤਾਂ ਸਾਡੀ ਸਟਰੈਂਥ ਹੈ। ਸਾਨੂੰ ਦਸ ਦਸ ਕੈਂਡੀਡੇਟ ਚਾਹੀਦੇ, ਇੱਕ ਤਿੰਨ ਨਹੀਂ। ਸਾਡੇ ਕੋਲ ਦਸ ਦਸ ਕੈਂਡੀਡੇਟ ਨੇ ਔਰ ਇਹ ਪਾਰਟੀ ਦੀ ਸੰਗਠਨ ਦੀ ਸਟਰੈਂਥ ਸਾਨੂੰ ਰਿਫਲੈਕਟ ਕਰਦੀ ਹੈ ਔਰ ਮੈਨੂੰ ਖੁਸ਼ੀ ਹੈ। ਫੈਸਲਾ ਇੱਕ 'ਤੇ ਹੋਣਾ ਔਰ ਨਿੱਤਰ ਕੇ ਜਿੱਤਣ ਵਾਲੇ ਨੂੰ ਦਿੱਤੀ ਜਾਊਗੀ। ਸਾਰੇ ਹੀ ਜਿੱਤਣ ਵਾਲੇ ਨੇ। ਸਾਡੇ ਦਸ ਦੇ ਦਸ ਕੈਂਡੀਡੇਟ ਜਿਨ੍ਹਾਂ ਨੇ ਅਪਲਾਈ ਕੀਤਾ ਹੈ, ਸਭ ਜਿੱਤਣ ਵਾਲੇ ਨੇ।
ਧਰਮਵੀਰ ਗਾਂਧੀ ਜੀ ਸੰਸਦ ਬਣੇ ਨੇ, ਕੀ ਲੱਗਦਾ ਆਪਣੇ ਪਟਿਆਲਾ ਦਿਹਾਤੀ ਵਾਸਤੇ ਕੋਈ ਵਿਸ਼ੇਸ਼ ਵੱਡਾ ਪ੍ਰੋਗਰਾਮ ਲੈ ਕੇ ਆਉਣਗੇ, ਪ੍ਰੋਜੈਕਟ?
ਦੇਖੋ, ਕੱਲਾ ਪਟਿਆਲਾ ਦਿਹਾਤੀ ਨਹੀਂ, ਉਹ ਸਾਰੇ ਪੰਜਾਬ ਦੀ ਗੱਲ ਕਰ ਰਹੇ ਨੇ। ਉਹ ਪ੍ਰਾਈਵੇਟ ਮੈਂਬਰਸ ਬਿੱਲ ਕਰਾ ਰਹੇ ਨੇ। ਉਹਨਾਂ ਨੇ ਨਵਾਂ ਵਿਜ਼ਨ ਪੰਜਾਬ ਨੂੰ ਦਿੱਤਾ ਹੈ। ਉਹਨਾਂ ਨੇ ਨਵੀਂ ਸੋਚ ਨਾਲ ਪੰਜਾਬ ਨੂੰ ਕਿਵੇਂ ਸਿਰਜਣਾ ਹੈ, ਪੰਜਾਬ ਦੇ ਨੌਜਵਾਨਾਂ ਨੂੰ ਕਿਵੇਂ ਸਾਂਭਣਾ ਹੈ, ਪੰਜਾਬ ਦੀ ਜਿਹੜੀ ਸਾਡਾ ਸਮਾਜ ਹੈ, ਸੁਸਾਇਟੀ ਹੈ, ਉਹਨੂੰ ਕਿਵੇਂ ਸਾਂਭਣਾ ਹੈ, ਉਹਦੀ ਇੱਕ ਹੋਕ, ਉਹਦੀ ਇੱਕ ਦਿਸ਼ਾ ਸਾਨੂੰ ਸਭ ਨੂੰ ਦੇ ਰਹੇ ਨੇ। ਸੋ ਬੜੀ ਅੱਛੀ ਗੱਲ।
ਕਦੋਂ ਤੱਕ ਲਿਸਟ ਜਾਰੀ ਹੋ ਜੂਗੀ ਕੈਂਡੀਡੇਟ ਦੀ ਆਪਣੀ?
ਬਹੁਤ ਜਲਦ ਹੋ ਜਾਣੀ ਹੈ। ਨੋਮੀਨੇਸ਼ਨ ਦਾ ਟਾਈਮ ਤਾਂ ਆ ਹੀ ਗਿਆ, ਬਹੁਤ ਛੇਤੀ ਹੋ ਜਾਵੇਗੀ।
ਸੋ nice.